ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਬਾਬਾ ਜੀ ਨੇ ਕਦੇ ਵੀ ਆਪਣੇ ਆਪ ਵੱਲ ਧਿਆਨ ਨਹੀਂ ਦਿੱਤਾ, ਕਦੇ ਵੀ ਉਹਨਾਂ ਨੇ ਆਪਣੇ ਸਰੀਰ ਵੱਲ ਨਹੀਂ ਤੱਕਿਆ, ਕਦੇ ਸ਼ੀਸ਼ਾ ਨਹੀਂ ਦੇਖਿਆ ਤੇ ਸਰੀਰ ਨੂੰ ਐਵੇਂ ਖੱਲੜ ਜਿਹਾ ਕਿਹਾ ਕਰਦੇ ਸਨ। ਆਪ ਬਚਨ ਕਰਿਆ ਕਰਦੇ ਸਨ, ਅਸਲ ਚੀਜ਼ ਤਾਂ ਅੰਦਰ ਹੈ, ਇਹ ਤਾਂ ਆਤਮ ਤੱਤ ਹੈ, ਬਾਹਰ ਤਾਂ ਐਵੇਂ ਖੱਲੜ ਜਿਹਾ ਹੈ। ਦੇਹੀ ਅੰਦਰ ਵਸਤ ਅਪਾਰਾ, ਆਪੇ ਕਪਟ ਖੁਲਾਵਣ ਹਾਰਾ। ਗੁਰਬਾਣੀ ਵੀ ਸਾਨੂੰ ਇਹ ਸਮਝਾ ਰਹੀ ਹੈ। ਤੇ ਬਾਬਾ ਜੀ ਨੇ ਕਦੇ ਵੀ ਖੱਲੜ ਨੂੰ ਸਵਾਰਨ ਤੇ ਜ਼ੋਰ ਨਹੀਂ ਦਿੱਤਾ। ਤੇ ਕਹਿੰਦੇ ਹਨ, ਲੋਕ ਐਵੇਂ ਖੱਲੜ ਨੂੰ ਸਵਾਰੀ ਜਾਂਦੇ ਹਨ, ਕੀਮਤੀ ਪਦਾਰਥ ਤਾਂ ਅੰਦਰ, ਇਹਦੇ ਅੰਦਰ ਹੈ। ਆਪ ਨੇ ਸਾਰੀ ਉਮਰ ਕਦੇ ਵੀ ਕੋਈ ਦਵਾਈ ਨਹੀਂ ਖਾਧੀ, ਇੱਕੋ ਨਾਮ ਔਖਦ ਹੀ ਰੱਖਿਆ। ਸੰਯਮ ਦੀ ਵੀ ਆਪ ਆਪ ਸਿਖਰ ਸਨ। ਹਰ ਚੀਜ਼ ਦੀ ਵਰਤੋਂ ਸਿਰਫ ਓਨੀ ਹੀ ਕਰਦੇ ਜਿੰਨੀ ਨਾਲ ਜੀਵਨ ਨਿਰਵਾਹ ਹੋਵੇ। ਕੱਪੜਾ ਸਿਰਫ ਗਰਮੀਆਂ ਸਰਦੀਆਂ ਵਿੱਚ ਤਨ ਢੱਕਣ ਲਈ, ਬਸ, ਹੋਰ ਕੋਈ ਮਤਲਬ ਨਹੀਂ। ਖਾਣਾ ਸਿਰਫ ਜਿਉਣ ਲਈ। ਸਰਦੀਆਂ ਵਿੱਚ ਇੱਕ ਭੂਰਾ ਕੰਬਲ ਜਾਂ ਇੱਕ ਡੱਬੀਆਂ ਵਾਲਾ ਖੇਸ ਹੁੰਦਾ, ਕੋਈ ਰਜਾਈ ਨਹੀਂ, ਸਿਰਹਾਣਾ ਨਹੀਂ। ਸਿਰਹਾਣੇ ਇੱਕ ਬੋਰੀ ਦੀ ਕਦੇ-ਕਦੇ ਤਹਿ ਲਾ ਲੈਂਦੇ, ਇੱਕ ਦਰੀ ਹੁੰਦੀ ਤੇ ਸਾਦੇ ਤੋਂ ਸਾਦਾ ਖਾਣਾ। ਅੰਨ ਨੂੰ ਆਪ ਭਗਵਾਨ ਮੰਨਦੇ ਸਨ। ਕਈ ਦਿਨਾਂ ਦੇ ਪਏ ਹੋਏ ਮਿੱਠੇ ਪ੍ਰਸ਼ਾਦੇ, ਕਈ ਕਈ ਦਿਨਾਂ ਦੀ ਦਾਲ ਸਬਜ਼ੀ, ਖੱਟੀ ਲੱਸੀ ਵਰਤਣੀ, ਪਰ ਸਭ ਤੋਂ ਪਹਿਲਾਂ ਆਪ ਲੈਂਦੇ, ਫਿਰ ਕਿਸੇ ਹੋਰ ਨੂੰ ਛਕਣੀ ਹੋਵੇ ਤਾਂ ਛਕਾ ਦਿੰਦੇ। ਨਾ ਥਾਲੀਆਂ, ਨਾ ਕੌਲੀਆਂ, ਹੱਥ ਹੀ ਥਾਲੀ ਕੌਲੀ ਹੁੰਦੇ। ਸੰਗਤ ਵਿੱਚੋਂ ਲਿਆਂਦਾ ਦੁੱਧ, ਲੱਸੀ, ਗੁੜ, ਪਤਾਸੇ ਸਭ ਲੱਸੀ ਵਿੱਚ ਪੈ ਜਾਂਦਾ। ਕਈ ਵਾਰੀ ਫੁੱਟਿਆ ਦੁੱਧ ਵੀ ਗੁੜ ਸ਼ੱਕਰ ਪਾ ਕੇ ਪੀ ਲੈਂਦੇ, ਸੰਗਤ ਨੂੰ ਪੀਣ ਲਈ ਵੀ ਦਿੰਦੇ। ਮਤਲਬ ਕਿ ਅੰਨ ਨੂੰ ਸੁੱਟਣਾ ਨਹੀਂ। ਉਂਝ ਵੀ ਆਪ ਦੀ ਮਿਹਰ ਭਰੀ ਦਿਵ ਦ੍ਰਿਸ਼ਟੀ ਨਾਲ ਸਭ ਕੁਝ ਅੰਮ੍ਰਿਤ ਬਣ ਜਾਂਦਾ ਸੀ। ਇਹ ਲੱਸੀ ਨਹੀਂ ਸੀ, ਜੀਵਨ ਦਾਨ ਦੇਣ ਵਾਲਾ ਅੰਮ੍ਰਿਤ ਸੀ। ਹਜ਼ਾਰਾਂ ਲੱਖਾਂ ਲੋਕਾਂ ਦੇ ਰੋਗ ਕੱਟੇ ਇਸ ਅੰਮ੍ਰਿਤ ਨੇ।
ਇੱਕ ਵਾਰੀ ਇੱਕ ਬੀਬੀ ਨੇ ਬੇਨਤੀ ਕੀਤੀ, ਜੀ ਮੇਰਾ ਭਰਾ ਬੜਾ ਬਿਮਾਰ ਹੈ, ਹਸਪਤਾਲ ਦਾਖਲ ਹੈ ਅੰਮ੍ਰਿਤਸਰ, ਤੇ ਡਾਕਟਰ ਵੀ ਸਿਰ ਫੇਰੀ ਜਾਂਦੇ ਨੇ, ਕਹਿੰਦੇ ਕਿ ਇਸ ਦਾ ਕੋਈ ਬਚਾਅ ਨਹੀਂ। ਤੇ ਬਾਬਾ ਜੀ ਨੂੰ ਆਖਿਆ, ਕਿਰਪਾ ਕਰੋ, ਇਹਦੀ ਛੋਟੀ ਛੋਟੀ ਔਲਾਦ ਹੈ, ਸਿਰ ਤੇ ਪਿਓ ਦਾ ਸਾਇਆ ਬਣਿਆ ਰਹੇ। ਆਪ ਨੇ ਉਸ ਦਾ ਬਚਨ ਸੁਣਿਆ ਤੇ ਕਹਿਣ ਲੱਗੇ, ਜਾ ਉੱਥੋਂ ਲੱਸੀ ਲੈ ਜਾ, ਉਹਨੂੰ ਪਿਆ, ਬਾਬਾ ਨਾਨਕ ਭਲੀ ਕਰੂਗਾ। ਉਹ ਬੀਬੀ ਬੋਤਲ ਵਿੱਚ ਪਾ ਕੇ ਲੱਸੀ ਲੈ ਗਈ, ਆਪਣੇ ਭਰਾ ਨੂੰ ਪਿਲਾਈ, ਉਹ ਰਾਜੀ ਬਾਜੀ ਹੋ ਗਿਆ। ਸੰਤ ਦਿਨ ਵਿੱਚ ਕਈ ਕਈ ਵਾਰ ਲੱਸੀ ਛਕਦੇ ਤੇ ਸੰਗਤਾਂ ਨੂੰ ਵੀ ਛਕਾਉਣ ਲਈ ਕਹਿੰਦੇ। ਜਦੋਂ ਕਦੇ ਬਾਹਰ ਜਾਂਦੇ, ਉੱਥੇ ਵੀ ਲੱਸੀ ਜ਼ਰੂਰ ਬਣਦੀ। ਅੱਜ ਵੀ ਉਹਨਾਂ ਦੇ ਡੇਰੇ ਨਿੱਕੇ ਘੁੰਮਣ ਲੱਸੀ ਦਾ ਪ੍ਰਸ਼ਾਦ ਮਿਲਦਾ ਹੈ। ਨਿਸ਼ਕਾਮ ਕੀਰਤਨੀ ਜਥੇ ਵਿੱਚ ਵੀ ਇਹ ਰੀਤ ਬਾਦਸਤੂਰ ਚਾਲੂ ਹੈ। ਸੋ ਗੁਰੂ ਪਿਆਰਿਓ, ਇਹ ਸੀ ਇੱਕ ਬਾਬਾ ਜੀ ਦੇ ਜੀਵਨ ਵਿੱਚੋਂ ਇੱਕ ਛੋਟੀ ਜਿਹੀ ਝਾਤ। ਸੋ ਬਾਬਾ ਜੀ ਦੇ ਕਥਨ ਸਾਖੀਆਂ ਕਹਿਣ ਕਥਨ ਤੋਂ ਬਾਹਰੀਆਂ ਹਨ। ਸੋ ਆਪ ਜੀ ਨੇ ਸੰਸਾਰਿਕ ਜੀਵਾਂ ਦਾ ਬੜਾ ਭਲਾ ਕੀਤਾ, ਅੱਜ ਵੀ ਕਰ ਰਹੇ ਹਨ, ਅੱਜ ਵੀ ਸੰਗਤ ਦੇ ਵਿੱਚ ਵਰਤ ਰਹੇ ਹਨ। ਸੋ ਆਓ ਆਪਾਂ ਵੀ ਮਲਪਾ ਖਾਣੇ ਦਾ ਤਿਆਗ ਕਰਕੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਮਲ ਭੱਕ ਖਾਣੇ ਬਿਲਕੁਲ ਨਹੀਂ ਖਾਣੇ ਚਾਹੀਦੇ, ਕਿਉਂਕਿ ਬਾਣੀ ਵੀ ਸਾਨੂੰ ਕਹਿੰਦੀ ਹੈ, ਸੰਤ ਮਹਾਂਪੁਰਖ ਵੀ ਸਾਨੂੰ ਕਹਿੰਦੇ ਹਨ ਕਿ ਭਾਈ ਕਿਸੇ ਵੀ ਜੀਵ ਦੀ ਹੱਤਿਆ ਨਹੀਂ ਕਰਨੀ, ਕੇਵਲ ਤੇ ਕੇਵਲ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਿਆ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।